ਹਾਂਜੀ ਪਿਆਰੇ ਬੱਚਿਓ, ਨਮਸਕਾਰ। ਅੱਜ ਆਪਾਂ ਗੱਲ ਕਰਾਂਗੇ ਪਾਠ ਨੰਬਰ ਤੇਈ, ਪਿੰਡ ਦੀ ਘੁਲਾੜੀ। ਇਹ ਇੱਕ ਕਵਿਤਾ ਹੈ ਅਤੇ ਇਸ ਦੇ ਵਿੱਚ ਆ ਇਸ ਨੂੰ ਪੜ੍ਹਾਂਗੇ, ਠੀਕ ਹੈ। ਇਸ ਦੇ ਵਿੱਚ ਜੋ ਵੀ ਤੁਹਾਨੂੰ ਕੋਈ ਸ਼ਬਦ ਸਮਝਾਉਣ ਵਾਲਾ ਹੋਵੇਗਾ, ਉਹ ਜ਼ਰੂਰ ਸਮਝਾਵਾਂਗੇ, ਠੀਕ ਹੈ। ਹੁਣ ਆਪਾਂ ਇਸ ਕਵਿਤਾ ਨੂੰ ਸ਼ੁਰੂ ਕਰਦੇ ਹਾਂ। ਇਸ ਦੇ ਜਿਹੜੇ ਪ੍ਰਸ਼ਨ ਉੱਤਰ ਨੇ, ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਹੋਏ ਲਿੰਕ ਤੋਂ ਦੇਖ ਸਕਦੇ ਹੋ। ਚਲਦੀ ਕੁਲਾੜੀ ਕਿੰਨੀ ਚੰਗੀ ਲੱਗਦੀ, ਬਲਦਾਂ ਦੀ ਜੋੜੀ ਅੱਗੇ ਅੱਗੇ ਭੱਜਦੀ। ਬਲਦਾਂ ਨੂੰ ਚਾਚਾ ਚਾਵਾਂ ਨਾਲ ਹੱਕਦਾ, ਵੇਲਣੇ 'ਚ ਗੰਨਾ ਦਿੰਦਾ, ਤਾਇਆ ਨਾ ਥੱਕਦਾ। ਅਤੇ ਕੁਲਾੜੀ ਹੁੰਦੀ ਹੈ ਜਿਹੜੀ ਜਿੱਥੇ ਗੁੜ ਕੱਢਿਆ ਜਾਂਦਾ, ਠੀਕ ਹੈ। ਆਪਣੀ ਗੁੜ, ਖੰਡ, ਇਹ ਸਾਰਾ ਕੁਝ ਗੰਨੇ ਤੋਂ ਬਣਦਾ। ਅਤੇ ਜਦੋਂ ਪ ਪੁਰਾਣਾ ਸਮਾਂ ਸੀ ਅਤੇ ਹੁਣ ਤਾਂ ਇਹ ਬਹੁਤ ਘੱਟ ਹੈ, ਤਾਂ ਲੋਕ ਗੰਨੇ ਦੀ ਖੇਤੀ ਕਰਦੇ ਸੀ, ਤਾਂ ਉਹ ਖੇਤਾਂ ਦੇ ਵਿੱਚ ਕੁਲਾੜੀਆਂ ਲਾ ਲੈਂਦੇ ਸੀ, ਠੀਕ ਹੈ। ਅਤੇ ਉਹਨਾਂ ਨੂੰ ਬਲਦਾਂ ਦੇ ਨਾਲ ਚਲਾਇਆ ਜਾਂਦਾ ਸੀ, ਮਤਲਬ ਕੁਲਾੜੀਆਂ ਨੂੰ। ਅਤੇ ਉਦੋਂ ਚਾਚਾ, ਤਾਇਆ, ਠੀਕ ਹੈ, ਸਾਰੇ ਮਿਲ ਕੇ ਇਸ ਦੇ ਵਿੱਚ ਆਪਣਾ ਆਪਣਾ ਕੰਮ ਕਰਦੇ ਸੀ। ਤਾਂ ਇਹਦੇ ਵਿੱਚ ਇਹੀ ਗੱਲ ਕਹੀ ਗਈ ਹੈ ਕਿ ਜਿਹੜੀ ਖੇਤਾਂ ਦੇ ਵਿੱਚ ਜਿਹੜੀ ਮਤਲਬ ਚੱਲਦੀ ਕੁਲਾੜੀ, ਜਿਹੜੀ ਕੁਲਾੜੀ ਚੱਲ ਰਹੀ ਹੈ, ਠੀਕ ਹੈ, ਉਸਦੇ ਅੱਗੇ ਅੱਗੇ ਬਲਦਾਂ ਦੀ ਜੋੜੀ ਭੱਜ ਰਹੀ ਹੈ ਅਤੇ ਬਲ ਚਾਚਾ ਜਿਹੜਾ ਉਹ ਬਲਦਾਂ ਨੂੰ ਚਲਾ ਰਿਹਾ, ਮਤਲਬ ਉਹਨਾਂ ਨੂੰ ਹੱਕ ਰਿਹਾ, ਅਤੇ ਜਿਹੜਾ ਤਾਇਆ ਉਸਦਾ, ਇਸ ਰਾਈਟਰ ਦਾ, ਕਵਿਤਾ ਲਿਖਣ ਵਾਲੇ ਕਵੀ ਦਾ, ਠੀਕ ਹੈ, ਉਹ ਗੰਨੇ ਉਸਦੇ ਵਿੱਚ ਪਾ ਰਿਹਾ ਵੇਲਣੇ ਦੇ ਵਿੱਚ। ਅਤੇ ਹੁਣ ਆਪਾਂ ਅੱਗੇ ਪੜ੍ਹਦੇ ਹਾਂ। ਗੰਨਿਆਂ ਦੀ ਭਰੀ ਛੱਜਾ ਗਿਆ ਸੁੱਟ ਕੇ, ਗੰਨੇ ਘੜੇ ਕਾਮਿਆਂ ਕਮਾਦੋਂ ਕੁੱਟ ਕੱਟ ਕੇ। ਠੀਕ ਹੈ, ਜਿਹੜੇ ਕਾਮਿਆਂ ਨੇ ਉਹ ਕਮਾਦ ਦੇ ਵਿੱਚੋਂ ਗੰਨੇ ਕੱਟੇ ਨੇ, ਠੀਕ ਹੈ, ਪੌ ਪੌਂਡੀ ਕਹਿੰਦੇ ਹਾਂ ਜਿਹਨੂੰ ਆਪਾਂ। ਗੰਨਿਆਂ ਦੀ ਭਰੀ ਛੱਜਾ, ਤਾਂ ਉਹ ਛੱਜਾ ਉਸਦੇ ਵਿੱਚ ਸੁੱਟ ਕੇ ਗਿਆ। ਅਤੇ ਅੱਗੇ ਦੇਖਦੇ ਹਾਂ। ਬਲਦਾਂ ਦੇ ਘੁੰਗਰੂ ਆਵਾਜ਼ਾਂ ਮਾਰਦੇ, ਪੀਓ ਰਸ ਮਿੱਠਾ ਬਜ਼ੁਰਗ ਨੇ ਪੁਕਾਰਦੇ। ਜਿਹੜੇ ਬਲਦ ਨੇ ਉਹਨਾਂ ਦੇ ਵਿੱਚ ਗਲਾਂ ਦੇ ਵਿੱਚ ਘੁੰਗਰੂ ਨੇ, ਠੀਕ ਹੈ, ਅਤੇ ਉਹ ਛਣਕ ਰਹੇ ਨੇ ਘੁੰਗਰੂ, ਅਤੇ ਜਿਹੜੇ ਬਜ਼ੁਰਗ ਨੇ ਉਹ ਆਉਣ ਜਾਣ ਵਾਲਿਆਂ ਨੂੰ ਜਾਂ ਨੇੜੇ ਟੱਪਣ ਵਾਲਿਆਂ ਨੂੰ ਕਹਿ ਰਹੇ ਨੇ ਕਿ ਤੁਸੀਂ ਮਿੱਠਾ ਰਸ ਪੀਓ ਗੰਨੇ ਦਾ। ਟਰਾਲੀ ਉੱਤੋਂ ਭਰੀਆਂ ਉਤਾਰੀ ਮੋਹਣਿਆ, ਮਿਹਨਤਾਂ ਲਿਆਉਣ ਰੰਗ ਸਦਾ ਸੋਹਣਿਆ। ਤਾਂ ਉਹ ਭਰੀਆਂ ਹੁੰਦੀਆਂ ਨੇ ਗੰਨੇ ਦੀਆਂ ਬੰਨੀਆਂ ਹੋਈਆਂ, ਤਾਂ ਉਹ ਮੋਹਣੇ ਨੂੰ ਕਹਿ ਰਿਹਾ ਹੈ ਕੋਈ ਕਿ ਟਰਾਲੀ ਦੇ ਉੱਤੋਂ ਭਰੀਆਂ ਉਤਾਰ ਦੇ ਅਤੇ ਮਿਹਨਤਾਂ ਰੰਗ ਲੈ ਕੇ ਆਉਂਦੀਆਂ ਨੇ। ਕਿਰਪਾ ਕੜਾਹਿਓਂ ਮੈਲ ਨੂੰ ਉਤਾਰਦਾ, ਤਾਜ਼ਾ ਤਾਜ਼ਾ ਰਸ ਪੀਪੇ ਚੋਂ ਨਿਤਾਰਦਾ। ਜਿਹੜਾ ਗੰਨਾ ਜਦੋਂ ਆਪਾਂ ਉਬਾਲਦੇ ਹਾਂ, ਠੀਕ ਹੈ, ਉਹਦੇ ਉੱਤੇ ਮਤਲਬ ਝੱਗ ਜਿਹੀ ਆ ਜਾਂਦੀ ਹੈ, ਉਹਨੂੰ ਆਪਾਂ ਗੰਨੇ ਦੇ ਵਿੱਚ ਛਿਲਕੇ ਹੁੰਦੇ ਨੇ ਛੋਟੇ ਛੋਟੇ, ਅਤੇ ਉਹਨੂੰ ਕਿਰਪਾ ਜਿਹੜਾ, ਜਿਹੜੇ ਵਿਅਕਤੀ ਦਾ ਨਾਂ ਕਿਰਪਾ ਹੈ, ਉਹ ਕੜਾਹ ਦੇ ਵਿੱਚ, ਕੜਾਹੇ ਦੇ ਵਿੱਚੋਂ ਉਸ ਦੀ ਮੈਲ ਨੂੰ ਪਰਾਂ ਕਰ ਰਿਹਾ ਅਤੇ ਤਾਜ਼ਾ ਤਾਜ਼ਾ ਰੀ ਰਸ ਹੈ ਜਿਹੜਾ ਉਹ ਪੀਪੇ ਦੇ ਵਿੱਚੋਂ ਨਿਤਾਰ ਰਿਹਾ। ਲੂੰਬੇ ਵਿੱਚੋਂ ਲਾਟ ਆਏ ਆਵੇ ਧੂੰਏਂ ਰੰਗ ਦੀ, ਰਾਤ ਦੇ ਹਨੇਰੇ ਕੋਲੋਂ ਜਿਵੇਂ ਸੰਗਦੀ। ਠੀਕ ਹੈ, ਲੂੰਬੇ ਦੇ ਵਿੱਚੋਂ ਲਾਟ ਆ ਰਹੀ ਹੈ ਧੂੰਏਂ ਰੰਗ ਦੀ ਅਤੇ ਰਾਤ ਦੇ ਹਨੇਰੇ ਵਿੱਚੋਂ ਜਿਵੇਂ ਸੰਗਦੀ। ਵੈਸੇ ਤੁਕ ਜੋੜੀ ਗਈ ਹੈ ਵਿੱਚ ਇਹਦੀ। ਛਿੰਦਾ ਝੋਕਾ ਦਿੰਦਾ ਰੱਖੇ ਖਿਆਲ ਅੱਗ ਦਾ, ਬਾਲਣ ਲਿਆਉਣ ਲਈ ਕੈਲਾ ਫਿਰੇ ਭੱਜਦਾ। ਤਾਂ ਇੱਥੇ ਦੋ ਬੰਦਿਆਂ ਦਾ ਹੋਰ ਜ਼ਿਕਰ ਹੈ। ਇੱਕ ਛਿੰਦਾ, ਛਿੰਦਾ ਜਿਹੜਾ ਅੱਗ ਦੇ ਵਿੱਚ ਝੋਕਾ ਲਾ ਰਿਹਾ ਅਤੇ ਜਿਹੜਾ ਕੈਲਾ ਹੈ ਉਹ ਬਾਲਣ ਉਸਨੂੰ ਲਿਆ ਕੇ ਦੇ ਰਿਹਾ ਅਤੇ ਤਾਂ ਕਿ ਉਹ ਝੋਕਾ ਲਾਉਂਦਾ ਰਹੇ, ਲੱਕੜਾਂ ਲਿਆ ਕੇ ਦੇ ਰਿਹਾ।
ਮਿੱਠਾ ਮਿੱਠਾ ਗੁੜ ਜਿਵੇਂ ਪੌਣ ਪੌਣੀ ਘੁਲਿਆ, ਖਾਣ ਲਈ ਆਉਂਦਾ ਹਰ ਕੋਈ ਤੁਰਿਆ। ਜਿਹੜਾ ਸਾਡੀ ਕੁਲਾੜੀ ਚੱਲ ਰਹੀ ਹੈ, ਉਸ ਦੇ ਵਿੱਚ ਜਿਹੜਾ ਗੁਣ ਗੁੜ ਬਣ ਰਿਹਾ ਉਹ ਬਹੁਤ ਮਿੱਠਾ ਮਿੱਠਾ ਹੈ, ਜਿਵੇਂ ਪੌਣਾ ਪੌਣੀ ਦੇ ਵਿੱਚ ਘੁਲਿਆ ਹੋਵੇ, ਠੀਕ ਹੈ। ਅਤੇ ਖਾਣ ਲਈ ਉਸਨੂੰ ਹਰ ਕੋਈ ਤੁਰਿਆ ਆ ਰਿਹਾ। ਪੱਕਦਾ ਕੜਾਹੇ ਗੁੜ ਖਿੱਚਾਂ ਪਾਂਵਦਾ, ਮੱਲੋ ਮੱਲੀ ਜਾਂਦੇ ਰਾਹੀਆਂ ਨੂੰ ਬੁਲਾਂਵਦਾ। ਅਤੇ ਇਹ ਪੁਰਾਣਾ ਜ਼ਮਾਨਾ ਸੀ ਅਤੇ ਇਸ ਦੇ ਵਿੱਚ ਲੋਕ ਵੈਸੇ ਹੀ ਕਿਸੇ ਨੂੰ ਖਵਾ ਦਿੰਦੇ, ਅੱਜ ਕੱਲ੍ਹ ਦਾ ਟਾਈਮ ਕੋਈ ਚੀਜ਼ ਨਹੀਂ ਦਿੰਦਾ ਮਤਲਬ, ਠੀਕ ਹੈ, ਜ਼ਮਾਨਾ ਨਵਾਂ ਹੋ ਗਿਆ। ਅਤੇ ਉਦੋਂ ਲੋਕਾਂ ਨੂੰ ਅਸੀਂ ਬੁਲਾ ਬੁਲਾ ਕੇ ਖਵਾਉਂਦੇ ਸੀ ਕਿ ਅਸੀਂ ਗੁੜ ਕੱਢ ਰਹੇ ਹਾਂ, ਤੁਸੀਂ ਥੋੜ੍ਹਾ ਜਿਹਾ ਖਾ ਕੇ ਜ਼ਰੂਰ ਜਾਓ। ਉਂਗਲੀਆਂ ਚੱਟ ਗੁੜ ਖਾਣ ਸਾਰੇ ਜੀ, ਭੋਲੇ ਭਾਲੇ ਬਾਲ ਲੱਗਦੇ ਪਿਆਰੇ ਜੀ। ਉੱਥੇ ਬਹੁਤ ਸਾਰੇ ਬੱਚੇ ਵੀ ਪਹੁੰਚੇ ਹੋਏ ਨੇ ਅਤੇ ਉਹ ਉਂਗਲੀਆਂ ਚੱਟ ਚੱਟ ਕੇ ਖਾ ਰਹੇ ਨੇ ਅਤੇ ਭੋਲੇ ਭਾਲੇ ਬੱਚੇ ਪਿਆਰੇ ਲੱਗਦੇ ਨੇ ਗੁੜ ਖਾਂਦੇ ਹੋਏ। ਗੁੜ ਖਾਂਦੇ ਭਿੰਨ ਭੇਦ ਕੋਈ ਨਾ ਵਿਚਾਰਦਾ, ਗੁੜ ਵਾਲਾ ਚੱਕ ਸਭ ਨੂੰ ਪਿਆਰਦਾ। ਤਾਂ ਉੱਥੇ ਕੋਈ ਭੇਦਭਾਵ ਨਹੀਂ ਕਰ ਰਿਹਾ, ਠੀਕ ਹੈ, ਕੋਈ ਊਚ ਨੀਚ ਦਾ ਅਤੇ ਕੋਈ ਜਾਤ ਪਾਤ ਦਾ ਜਾਂ ਕੁਝ ਹੋਰ ਕਿ ਇਹ ਬੇਗਾਨਾ ਹੈ ਜਾਂ ਆਪਣੇ, ਤਾਂ ਸਾਰੇ ਉਸਨੂੰ ਖਾ ਰਹੇ ਨੇ ਅਤੇ ਪਿਆਰ ਨਾਲ ਉਸ ਜਗ੍ਹਾ 'ਤੇ ਇਕੱਠੇ ਹੋਏ ਹੋਏ ਨੇ। ਚੱਕ ਵਿੱਚ ਸ਼ੱਕਰ ਬਣਾਵੇ ਧਰਮਾ, ਮੁੱਠੀ ਮੁੱਠੀ ਵੰਡੇ ਸਾਰਿਆਂ ਨੂੰ ਕਰਮਾ। ਅਤੇ ਇੱਥੇ ਦੋ ਬੰਦਿਆਂ ਦਾ ਹੋਰ ਜ਼ਿਕਰ ਹੈ, ਇੱਕ ਧਰਮਾ, ਉਹ ਸ਼ੱਕਰ ਬਣਾ ਰਿਹਾ ਚੱਕ ਦੇ ਵਿੱਚ, ਅਤੇ ਜਿਹੜਾ ਕਰਮਾ ਹੈ ਉਹ ਸਾਰਿਆਂ ਨੂੰ ਮੁੱਠੀ ਮੁੱਠੀ ਵੰਡ ਰਿਹਾ। ਪਾਥੇ ਨਾਲ ਪ੍ਰੀਤਾਂ ਗੁੜ ਨੂੰ ਸਵਾਰਦਾ, ਗੁੜ ਚੱਕਣੀ ਗੁੜ ਚੰਡਣੀ ਦੇ ਨਾਲ ਪੇਸੀਆਂ ਨਿਹਾਰਦਾ। ਠੀਕ ਹੈ, ਗੁੜ ਦੇ ਜਿਹੜੇ ਪਾਥੀਆਂ ਜਿਹੀਆਂ ਬਣ ਜਾਂਦੀਆਂ ਉਹਨੂੰ ਆਪਾਂ ਕੀ ਕਹਿੰਦੇ ਹਾਂ? ਪੇਸੀਆਂ। ਅਤੇ ਪਾਥੇ ਦੇ ਨਾਲ ਪ੍ਰੀਤਾ ਗੁੜ ਨੂੰ ਸਵਾਰਦਾ, ਜਿਹੜਾ ਪਾਥਾ ਹੈ ਉਸ ਦੇ ਨਾਲ ਉਹ ਗੁੜ ਨੂੰ ਸਵਾਰ ਰਿਹਾ, ਕੌਣ? ਪ੍ਰੀਤਾ। ਅਤੇ ਚ ਗੁੜ ਚੰਡਣੀ ਦੇ ਨਾਲ ਪੇਸੀਆਂ ਨਿਹਾਰਦਾ, ਜਿਹੜਾ ਗੁੜ ਚੰਡਣੀ ਉਸ ਦੇ ਨਾਲ ਪੇਸੀਆਂ ਨੂੰ ਨਿਹਾਰ ਰਿਹਾ ਪ੍ਰੀਤਾ। ਗੁੜ ਦੀਆਂ ਭੇਲੀਆਂ ਬਣਾਉਂਦਾ ਕਰਮਾ, ਸੌਂਫ ਵਾਲੀ ਟਿੱਕੀ 'ਚ ਮਾਹਰ ਧਰਮਾ। ਜਿਹੜਾ ਗੁੜ ਦੀਆਂ ਭੇਲੀਆਂ ਕੌਣ ਬਣਾ ਰਿਹਾ? ਕਰਮਾ। ਅਤੇ ਜਿਹੜੀ ਸੌਂਫ ਵਾਲੀ ਟਿੱਕੀ ਉਹ ਕੌਣ, ਉਹਦੇ ਵਿੱਚ ਮਾਹਿਰ ਕੌਣ ਹੈ, ਤਜਰਬਾ ਕਿਸ ਨੂੰ ਜ਼ਿਆਦਾ ਹੈ? ਧਰਮੇ ਨੂੰ। ਦਿਸੇ ਨਾ ਕੁਲਾੜੀ ਪਿੰਡ ਯਾਦ ਆਵਦਾ, ਸਾਂਭ ਲਵੋ ਵਿਰਸਾ ਕਵੀ ਹੈ ਗਾਵਦਾ। ਤਾਂ ਇਹ ਕੁਲਾੜੀ ਜਿਹੜੀ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਨਹੀਂ ਦਿਸ ਰਹੀ, ਤਾਂ ਇਸ ਨੂੰ ਜਿਹੜੀ ਕਵਿਤਾ ਲਿਖੀ ਗਈ ਹੈ ਉਹ ਪੁਰਾਣੇ ਪਿੰਡ ਨੂੰ ਯਾਦ ਕਰਕੇ ਲਿਖੀ ਗਈ ਹੈ। ਅਤੇ ਕਵੀ ਕਹਿ ਰਿਹਾ ਕਿ ਪੰਜਾਬੀਓ ਆਪਣੇ ਵਿਰਸੇ ਨੂੰ ਸਾਂਭ ਲਵੋ, ਅਤੇ ਇਹ ਕਵੀ ਗਾ ਕੇ ਇਸ ਗੱਲ ਨੂੰ ਕਹਿ ਰਿਹਾ। ਚਲਦੀ ਕੁਲਾੜੀ ਪਿੰਡ ਲੱਗੇ ਹੱਸਦਾ, ਪਿੰਡਾਂ ਵਿੱਚ ਦੋਸਤੋ ਪੰਜਾਬ ਵਸਦਾ। ਜਿਹੜਾ ਪੰਜਾਬ ਹੈ ਉਹ ਪਿੰਡਾਂ ਦੇ ਵਿੱਚ ਵਸਦਾ ਅਤੇ ਜਿਹੜੀ ਉਹ ਚ ਕੜਾਈ ਕੜਾਹ ਜਦੋਂ ਕੁਲਾੜੀ ਚੱਲਦੀ ਹੈ ਤਾਂ ਸਾਰਾ ਪਿੰਡ ਹੱਸ ਰਿਹਾ, ਕੋਈ ਗੁੜ ਖਾ ਰਿਹਾ, ਠੀਕ ਹੈ, ਕੋਈ ਕਿਸੇ ਨੂੰ ਬੁਲਾ ਰਿਹਾ, ਕੋਈ ਰਸ ਕੱਢ ਰਿਹਾ, ਠੀਕ ਹੈ, ਕੋਈ ਉਸਦੀਆਂ ਪੇਸੀਆਂ ਬਣਾ ਰਿਹਾ, ਕੋਈ ਭੇਲੀਆਂ, ਮਤਲਬ ਕੋਈ ਉਸਦੇ ਵਿੱਚ ਅੱਗ ਦੇ ਵਿੱਚ ਝੋਕਾ ਲਾ ਰਿਹਾ ਅਤੇ ਕੋਈ ਉਸਨੂੰ ਲੱਕੜਾਂ ਲਿਆ ਕੇ ਦੇ ਰਿਹਾ, ਠੀਕ ਹੈ, ਕੋਈ ਟਰਾਲੀਆਂ ਦੇ ਉੱਤੋਂ ਭਰੀਆਂ ਉਹ ਕਰ ਰਿਹਾ, ਕੋਈ ਉਸਦੇ ਵਿੱਚ ਗੰਨਾ ਪਾ ਰਿਹਾ ਕੁਲਾੜੀ ਦੇ ਵਿੱਚ, ਵੇਲਣੇ ਦੇ ਵਿੱਚ, ਅਤੇ ਕੋਈ ਬਲਦਾਂ ਨੂੰ ਹੱਕ ਰਿਹਾ। ਸਾਰੇ ਆਪੋ ਆਪਣੇ ਕੰਮਾਂ ਦੇ ਵਿੱਚ ਲੱਗੇ ਹੋਏ ਨੇ ਅਤੇ ਸਾਰੇ ਖੁਸ਼ ਨੇ। ਤਾਂ ਇਹ ਪ੍ਰਸ਼ਨ ਉੱਤਰ ਨੇ, ਠੀਕ ਹੈ, ਅਤੇ ਇਹ ਤੁਸੀਂ ਕਰਨੇ ਨੇ।
ਅਤੇ ਇਸ ਦੇ ਪਾਠ ਦੇ ਪ੍ਰਸ਼ਨ ਉੱਤਰ ਤੁਸੀਂ ਵੀਡੀਓ ਦੀ ਲਿੰਕ ਦੇ ਵਿੱਚ ਜਿਹੜਾ ਡਿਸਕ੍ਰਿਪਸ਼ਨ ਹੈ, ਉਹਦੇ ਵਿੱਚ ਲਿੰਕ ਹੈ, ਉਸ ਦੇ ਵਿੱਚੋਂ ਕਰ ਸਕਦੇ ਹੋ। ਹੁਣ ਆਪਾਂ ਅਗਲਾ ਪਾਠ ਦੇ ਲੈ ਕੇ ਲੈ ਕੇ ਤੁਹਾਡੇ ਲਈ ਜਲਦ ਹਾਜ਼ਰ ਹੋਵਾਂਗੇ। ਧੰਨਵਾਦ।